ਸਾਰੇ ਲਿਖਾਰੀ ਹੋ, ਸਾਰਿਆਂ ਵਾਸਤੇ ਕੁਛ ਨਾ ਕੁਛ ਸੁਨੇਹਾ ਹੈ ਤੇ ਆਪਦਾ ਆਪਦਾ ਸੁਨੇਹਾ ਆਪ ਹੀ ਪੜ੍ਹ ਲਓ। ਹੂੰ ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਕਿੱਕਰਾਂ ਦੀ ਛਾਵੇਂ ਕਦੇ ਵਹਿੰਦੇ ਦਰਿਆਵਾਂ ਕੋਲ, ਕਿੱਕਰਾਂ ਦੀ ਛਾਵੇਂ ਕਦੇ ਵਹਿੰਦੇ ਦਰਿਆਵਾਂ ਕੋਲ, ਵੇਖ ਕਿਤੇ ਮਿਲਦੇ ਦੋ ਹਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਸੁਣੀ ਵੇ ਲਿਖਾਰੀਆ। ਉੱਡ ਉੱਡ ਆਉਂਦੇ ਹੋਏ ਕਾਗਾਂ ਕੋਲੋਂ ਪੁੱਛ ਕਦੇ, ਉੱਡ ਉੱਡ ਆਉਂਦੇ ਹੋਏ ਕਾਗਾਂ ਕੋਲੋਂ ਪੁੱਛ ਕਦੇ, ਕਿੰਨੀ ਅਜੇ ਵਾਟ ਮੁਕਾਣੀ। ਕਿਹੜੇ ਦੇਸੋਂ ਚੱਲੇ ਹੋਵੇ, ਕਿੱਥੇ ਜਾ ਕੇ ਤੁਸੀਂ ਅੱਜ ਬੱਚਿਆਂ ਨੂੰ ਚੋਗ ਖਵਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਸੁਣੀ ਵੇ ਲਿਖਾਰੀਆ। ਬੂਹੇ ਬੈਠੀ ਨਾਰ ਜੀ ਦਾ ਕੰਤ ਪਰਦੇਸ ਗਿਆ, ਘਰ ਵਿੱਚ ਵੱਜਦੀ ਸੁਹਾਣੀ। ਮਾਹੀਏ ਦੀ ਯਾਦ ਵਿੱਚ ਕੱਲੀ ਜਦੋਂ ਖੜੇ ਕਿਤੇ, ਮਾਹੀਏ ਦੀ ਯਾਦ ਵਿੱਚ ਕੱਲੀ ਜਦੋਂ ਖੜੇ ਕਿਤੇ, ਛਲਕੇ ਵੇ ਅੱਖੀਆਂ ਚੋਂ ਪਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਤਿਤਲੀਆਂ ਭੌਰਿਆਂ ਦਾ ਪਿਆਰ ਏਦਾਂ ਗੁੰਦ ਛੱਡ, ਤਿਤਲੀਆਂ ਭੌਰਿਆਂ ਦਾ ਪਿਆਰ ਏਦਾਂ ਗੁੰਦ ਛੱਡ, ਜਿੰਨਾ ਖੁਸ਼ਬੂ ਹੀ ਉਡਾਣੀ। ਤਿਤਲੀਆਂ ਭੌਰਿਆਂ ਦਾ, ਤਿਤਲੀਆਂ ਭੌਰਿਆਂ ਦੀ ਕਿਤੇ ਕੋਈ ਗੱਲ ਲਿਖ, ਜਿੰਨਾ ਖੁਸ਼ਬੂ ਹੀ ਉਡਾਣੀ। ਕਲੀਆਂ ਤੇ ਬੈਠ ਬੈਠ ਰਸ ਸਾਰਾ ਚੂਸ ਲੈਣਾ, ਹੋਰ ਕੋਈ ਚੀਜ਼ ਨਾ ਵਿਖਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਲਾਭ ਸਿੰਘ ਤੇਰੇ ਵਾਲੀ ਗੱਲ ਹੈ। ਇੱਕੋ ਗੱਲ ਵਕੜੀ ਦੀ ਯਾਦ ਕਿੰਨੀ ਮਿੱਠੀ ਲੱਗੇ, ਇੱਕੋ ਗੱਲ ਵਕੜੀ ਦੀ ਯਾਦ ਕਿੰਨੀ ਮਿੱਠੀ ਲੱਗੇ, ਭਾਵੇਂ ਉਦੋਂ ਮੈਂ ਸੀ ਨਿਆਣੀ।
ਭਾਵੇਂ ਉਦੋਂ ਮੈਂ ਸੀ ਨਿਆਣੀ। ਛੋਟੇ ਜਿਹੇ ਪਿਆਰ ਦੀ ਵੇ ਛੋਟੀ ਜਿਹੀ ਗੱਲ ਮੈਥੋਂ, ਛੋਟੇ ਜਿਹੇ ਪਿਆਰ ਦੀ ਵੇ ਛੋਟੀ ਜਿਹੀ ਗੱਲ ਮੈਥੋਂ ਕਦੇ ਹੈ ਭੁਲਾਈ ਨਾ ਵੇ ਜਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਖੈਰ ਕਿਸੇ ਯਾਰ ਦੀ ਵੇ ਬੈਠਾ ਕੋਈ ਯਾਰ ਮੰਗੇ, ਖੈਰ ਕਿਸੇ ਯਾਰ ਦੀ ਵੇ ਬੈਠਾ ਕੋਈ ਯਾਰ ਮੰਗੇ, ਜਦੋਂ ਛਿੜੇ ਪਿਆਰ ਦੀ ਕਹਾਣੀ। ਜਿਨ੍ਹਾਂ ਨੂੰ ਤੜਪ ਸੋਹਣੇ ਯਾਰ ਦੀ ਵੇ ਦਰਸ਼ਨਾ, ਜਿਨ੍ਹਾਂ ਨੂੰ ਤੜਪ ਸੋਹਣੇ ਯਾਰ ਦੀ ਵੇ ਦਰਸ਼ਨਾ, ਉਹਨਾਂ ਕੀ ਹੈ ਈਦ ਮਨਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ। ਸੁਣੀ ਵੇ ਲਿਖਾਰੀਆ, ਲਿਖ ਕਿਸੇ ਜਿੰਦ ਦੀ ਕਹਾਣੀ।
ਸੁਣੀ ਵੇ ਲਿਖਾਰੀਆ ਹੁਣ ਕਿਸੇ। ਬਹੁਤ ਖੂਬ।